ਕਿਵੇਂ ਲੱਗਿਆ, ਕਿਹੜੇ ਕੰਮ
ਵਧੀਆ ਵਧੀਆ, ਸਭ ਵਧੀਆ।
ਦਵੋਗੇ 10 ਚੋਂ?
ਜ਼ੀਰੋ।
कैसा लगा मेरा मजाक?
ਕੋਈ ਸਰਕਾਰ ਆਪਣੀ ਚੱਜ ਦੀ ਨਹੀਂ ਹੈਗੀ, ਕੋਈ ਕੰਮ ਨਹੀਂ ਕਰਦੀ ਆਪਣਾ ਬ్రో ਉਹ ਸਰਕਾਰ ਆਪਣੀ। ਬੇਕਾਰ ਦੇਖੋ ਸਾਰੇ ਹੀ ਹੈ, ਸਰਕਾਰ ਆਪਣੀ ਹੈ ਨਹੀਂ। ਬੰਦਾ ਪਸੰਦ ਸੀਗਾ, ਉਹ ਚਿੱਟਾ ਲਾਂਦਾ ਸੀਗਾ।
ਖੁੱਲੀ ਛੱਡੀ, ਮੈਂ ਸ਼ਕਲ ਨਹੀਂ ਦਿਖਾਣਾ ਚਾਹੁੰਦਾ, ਖੁੱਲੀ ਛੱਡੀ ਹੋਈ ਆ ਸਰਕਾਰ ਉਹਨਾਂ ਨੇ, ਪੁਲਿਸ ਵਾਲੇ ਨਜਾਇਜ਼ ਹੀ ਕਰੀ ਜਾਂਦੇ, ਨਜਾਇਜ਼ ਹੀ।
ਦਲੇਰ ਆ ਦੇ ਲੋ, ਤੁਹਾਡੇ ਨਾਲੋਂ ਦਲੇਰ ਆ। ਸਰਕਾਰ ਦਾ ਲਿਫਾਫਾ ਚੱਕਿਆ ਜੀ, ਇਹ 'ਚ ਕੀ ਦਿੱਤਾ ਸੀ ਸਰਕਾਰ ਨੇ?
ਪਤਾ ਨਹੀਂ, ਘਰੋਂ ਸਹੁਰਿਓਂ ਆਇਆ ਮੈਂ ਤਾਂ ਉਹਦੇ।
ਸਹੁਰਿਆਂ ਨੇ ਦਿੱਤਾ।
ਪਸੰਦ ਹੀ ਆ। ਹੁਣ ਵੇਖੋ ਨਾ, ਕਹਿੰਦੇ ਸੀ ਪੱਗਾਂ ਨਹੀਂ ਲੱਥਣੀਆਂ, ਹੁਣ ਧਰਨੇ ਵੀ ਲੋਕੀ ਲਾਈ ਜਾਂਦੇ ਆ, ਪੱਗਾਂ ਵੀ ਲੱਥੀਆਂ।
ਇਹ ਪਸੰਦ ਆ ਤੁਹਾਡੇ? ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ ਨਵੀਂ ਸਰਕਾਰ ਬਣੇ ਨੂੰ 3 ਸਾਲ ਦੇ ਕਰੀਬ ਸਮਾਂ ਹੋ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਦੁਆਰਾ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਗਈਆਂ, ਬਹੁਤ ਸਾਰੇ ਲੋਕ ਖੁਸ਼ ਵੀ ਨੇ ਤੇ ਬਹੁਤ ਸਾਰੇ ਲੋਕ ਇਸ ਮਾਮਲੇ ਤੇ ਸਰਕਾਰ ਦੇ ਖਿਲਾਫ ਵੀ ਨੇ। ਤੇ ਜਾਣਦੇ ਹਾਂ ਕਿ 3 ਸਾਲ ਦੇ ਕਰੀਬ ਸਮਾਂ ਨਵੀਂ ਸਰਕਾਰ ਨੂੰ ਹੋ ਗਿਆ ਹੈ, ਭਗਵੰਤ ਮਾਨ ਸਰਕਾਰ ਨੂੰ ਹੋ ਗਿਆ ਹੈ। ਇਸ ਸਮੇਂ punjab ਦੇ ਲੋਕ ਕੀ ਸੋਚਦੇ ਨੇ ਤੇ 10 ਦੇ ਵਿੱਚੋਂ ਕਿੰਨੇ ਨੰਬਰ ਦਿੰਦੇ ਨੇ ਭਗਵੰਤ ਮਾਨ ਸਰਕਾਰ ਦੇ ਕੰਮਾਂ ਨੂੰ? ਤੁਸੀਂ 10 ਦੇ ਵਿੱਚੋਂ ਕਿੰਨੇ ਨੰਬਰ ਦਵੋਗੇ, ਹੁਣੇ ਕਮੈਂਟ ਕਰ ਦਿਓ। ਤੇ ਬਾਕੀ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਕੀ ਸੋਚਦੇ ਨੇ ਤੇ ਤੁਹਾਨੂੰ ਕਿਹੜੇ ਕੰਮ ਵਧੀਆ ਲੱਗੇ ਤੇ ਕਿਹੜੇ ਲੱਗੇ ਕਿ ਇਹ ਨਹੀਂ ਹੋਣੇ ਚਾਹੀਦੇ ਸੀ, ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਬਾਕੀ ਲੋਕਾਂ ਦਾ ਰਿਵਿਊ ਕੀ ਹੈ, ਆਓ ਜਾਣ ਲੈਂਦੇ ਹਾਂ। ਕੀ ਨਾਮ ਹੈ ਸਰਦਾਰ ਜੀ?
ਰਣਜੀਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਟਿਆਲਾ।
ਠੀਕ ਹੈ, ਤੇ ਨਵੀਂ ਸਰਕਾਰ ਬਣੇ ਨੂੰ 3 ਸਾਲ ਦੇ ਕਰੀਬ ਸਮਾਂ ਹੋ ਗਿਆ, ਕਿਵੇਂ ਲੱਗਿਆ, ਕਿਹੜੇ ਕੰਮ ਸਾਰੇ ਵਧੀਆ?
ਵਧੀਆ ਵਧੀਆ, ਸਭ ਵਧੀਆ ਹੀ ਹਾਂ, ਸਾਰੇ ਹੀ ਵਧੀਆ।
ਠੀਕ ਹੈ, ਮਤਲਬ ਜਿੰਨੇ ਕੰਮ ਕੀਤੇ ਹੁਣ ਤੱਕ ਫੈਸਲੇ ਲਏ ਸਾਰੇ?
ਬਸ, ਬਸ।
ਕਿੰਨੇ ਨੰਬਰ ਦਵੋਗੇ 10 ਚੋਂ?
ਜ਼ੀਰੋ।
ਲੈ, ਨਾਲ ਕਹਿੰਦੇ ਵਧੀਆ ਕੰਮ ਕੀਤੇ ਆ। ਹੈ ਜੀ, ਕੀ ਨਾਮ ਹੈ ਜੀ?
ਮੇਰਾ ਸਰਜੀਤ ਨਾਮ ਹੈ ਜੀ।
ਠੀਕ ਹੈ, ਕਿੱਥੇ ਰਹਿੰਦੇ ਹੋ?
ਮੈਂ ਖੇੜੀ ਪਿੰਡ।
ਠੀਕ ਹੈ, ਤੇ ਆਪਾਂ ਬਸ ਇੰਨਾ ਹੀ ਪੁੱਛਣਾ ਵੀ punjab 'ਚ 3 ਸਾਲ ਦੇ ਕਰੀਬ ਨਵੀਂ ਸਰਕਾਰ ਨੂੰ ਹੋ ਗਿਆ, ਕਿਵੇਂ ਲੱਗੇ ਕੰਮ ਉਹਨਾਂ ਦੇ?
ਕੰਮ ਕੀ ਹੈ ਜੀ, ਕੰਮ ਠੀਕ ਠਾਕ ਹੀ ਆ ਬਸ। ਕੀ ਕਹਿਣਾ।
ਕਿਹੜੇ ਕੰਮ ਵਧੀਆ ਲੱਗੇ ਤੇ ਕਿਹੜੇ ਤੁਹਾਨੂੰ ਲੱਗਿਆ ਵੀ ਨਹੀਂ ਹੋਣੇ ਚਾਹੀਦੇ ਸੀ?
ਜਿਹੜੇ ਹੋਏ ਆ ਸਾਰੇ ਸਹੀ ਆ ਜੀ, ਹੁਣ ਕੀ ਹਾਂਜੀ।
ਸਹੀ ਹੋਇਆ। 10 ਚੋਂ ਕਿੰਨੇ ਨੰਬਰ ਦਵੋਗੇ ਭਗਵੰਤ ਮਾਨ ਸਰਕਾਰ ਨੂੰ?
6 ਨੰਬਰ ਦਵਾਂਗੇ ਜੀ।
ਠੀਕ ਹੈ, ਧੰਨਵਾਦ। ਕੀ ਨਾਮ ਹੈ?
ਹਰਵੀਨ ਕੌਰ।
ਠੀਕ ਹੈ, punjab 'ਚ ਰਹਿੰਦੇ ਹੋ?
ਹਾਂਜੀ, ਲੁਧਿਆਣੇ ਰਹਿ ਰਹੀ ਹਾਂ।
ਅਸੀਂ ਇਹ ਪੁੱਛਣਾ ਵੀ 3 ਸਾਲ ਦੇ ਕਰੀਬ ਹੋ ਗਿਆ ਨਵੀਂ ਸਰਕਾਰ ਬਣੀ ਨੂੰ punjab 'ਚ, ਭਗਵੰਤ ਮਾਨ ਸਰਕਾਰ।
ਹਾਂਜੀ। ਹਾਂਜੀ।
ਵੀ ਉਹਨਾਂ ਦੇ ਕੰਮ ਵਧੀਆ ਲੱਗੇ ਕਿ ਨਹੀਂ ਵਧੀਆ ਲੱਗੇ?
ਵਧੀਆ ਕਿਆ, ਕੁਛ ਵਧੀਆ ਨਹੀਂ ਹੈਗੇ। ਕੋਈ ਸਰਕਾਰ ਆਪਣੀ ਚੱਜ ਦੀ ਨਹੀਂ ਹੈਗੀ, ਕੋਈ ਕੰਮ ਨਹੀਂ ਕਰਦੀ ਆਪਣਾ ਬ్రో ਉਹ ਸਰਕਾਰ ਆਪਣੀ।
ਅੱਛਾ।
ਹਾਂਜੀ।
ਕਿਹੜਾ ਕੰਮ ਵਧੀਆ ਲੱਗਿਆ ਤੁਹਾਨੂੰ?
ਮੈਨੂੰ ਕੋਈ ਵੀ ਨਹੀਂ ਵਧੀਆ ਲੱਗਿਆ ਕੋਈ।
ਜ਼ਿਆਦਾ ਬੇਕਾਰ ਲੱਗਿਆ?
ਬੇਕਾਰ ਦੇਖੋ ਸਾਰੇ ਹੀ ਹੈ, ਸਰਕਾਰ ਆਪਣੀ ਹੈ ਨਹੀਂ। ਗਲਤੀਆਂ ਦੇਖੋ ਆਪਣੇ ਲੁਧਿਆਣੇ ਬੱਚਿਆਂ ਦੀ ਹੁੰਦੀਆਂ ਨਹੀਂ, ਨਜਾਇਜ਼ ਹੀ ਆਪਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟ ਰਹੇ ਨੇ।
ਅੱਛਾ।
ਹਾਂਜੀ।
ਕਿਵੇਂ ਕੋਈ
ਜਿਵੇਂ ਕਿਵੇਂ ਐਗਜ਼ਾਮਪਲ ਤੁਸੀਂ ਮੇਰੀ ਲੈ ਲਓ, ਮੈਨੂੰ ਹੁਣ ਕੋਈ ਗੱਲ ਸੀਗੀ, ਕੋਈ ਬੰਦਾ ਪਸੰਦ ਸੀਗਾ, ਉਹ ਚਿੱਟਾ ਲਾਉਂਦਾ ਸੀਗਾ ਤੇ ਉਹਦੇ ਥਰੂ ਉਹਨਾਂ ਨੇ ਮੈਨੂੰ ਜੇਲ੍ਹ ਕਰਾਤੀ, ਉਹਨਾਂ ਨੇ ਮੇਰੀ ਸਾਈਡ ਲਿੱਤੀ, ਇੱਕ ਪੈਸੇ ਪਿੱਛੇ ਆਪਣੀ ਸਰਕਾਰ ਵਿਕ ਗਈ।
ਅੱਛਾ।
ਹਾਂਜੀ।
ਤੁਹਾਨੂੰ ਕਿਹਨੇ ਜੇਲ੍ਹ ਕਰਵਾਤੀ?
ਮੈਨੂੰ ਆਪਣੇ ਸ਼ਿਮਲਾਪੁਰੀ ਵਾਲਿਆਂ ਨੇ, ਉਹਨਾਂ ਨੇ ਕੋਈ ਤਹਿਕੀਕਾਤ ਨਹੀਂ ਕੀਤੀ ਤੇ ਉਹਨਾਂ ਦਾ ਇੱਕ ਫਰੈਂਡ ਸੀਗਾ ਤੇ ਉਹਨਾਂ ਨੇ ਕਿਆ ਕੀਤਾ, ਉਹਨਾਂ ਨੇ ਮੈਨੂੰ ਕੋਈ ਮੇਰੀ ਇਨਕੁਆਰੀ ਨਹੀਂ, ਕੋਈ ਕੁਛ ਨਹੀਂ, ਉਹਨਾਂ ਨੂੰ ਪਤਾ ਕੁੜੀ ਦੀ ਗਲਤੀ ਵੀ ਨਹੀਂ, ਉਹਨੇ ਤਾਂ ਵੀ ਮੈਨੂੰ ਮਹੀਨੇ ਦੀ ਕਸਟਡੀ ਕਟਾਈ ਸੀਗੀ।
ਨਹੀਂ, ਨਾਲੇ ਕਹਿੰਦੇ ਔਰਤਾਂ ਦੀ ਜ਼ਿਆਦਾ ਸੁਣੀ ਜਾਂਦੀ ਹੈ।
ਕੁਛ ਨਹੀਂ ਉਹਨਾਂ ਨੇ ਮੇਰਾ ਸੁਣਿਆ, ਨਾ ਉਹਨਾਂ ਨੇ ਮੇਰਾ ਸਟੈਂਡ ਲਿੱਤਾ। ਇਨਫੈਕਟ ਉਹਨਾਂ ਨੇ ਮੇਰੇ ਤੋਂ 50,000 ਵੀ ਲੈ ਲਿਆ, ਪਰ ਮੇਰਾ ਉਹਨਾਂ ਨੇ ਸਟੈਂਡ ਲਿੱਤਾ। ਉਹਨਾਂ ਨੇ ਕੁੜੀ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੇਰੇ ਤੇ ਕੋਈ ਮਤਲਬ ਇਨਕੁਆਰੀ ਵਗੈਰਾ ਕੁਛ ਨਹੀਂ ਕੀਤੀ, ਉਹਨਾਂ ਨੇ ਸਾਰੀ ਉਹ ਮੁੰਡੇ ਦੀ ਸੁਣੀ ਉਹਨਾਂ ਨੇ।
ਉਹ ਮੁੰਡਾ ਕਿੱਥੇ ਆ ਹੁਣ?
ਉਹ ਮੁੰਡਾ ਹੁਣ ਜਦੋਂ ਕਹਿੰਦੇ ਨਾ ਰੱਬ ਦੇਖਦਾ ਹੈ, ਤੇ ਉਹਨੇ ਗਲਤੀ ਕੀਤੀ ਆ, ਰੱਬ ਨੇ ਦੇਖਿਆ, ਉਹਨਾਂ ਨੇ ਮੇਰੀ ਮਾਂ ਦਾ ਢਿੱਡ ਰਵਾਇਆ ਤੇ ਬਸ ਫਿਰ ਉਹ ਹੁਣ 302 ਚ ਹੁਣ ਉਹ ਵੀ ਬੰਦਾ ਜੇਲ੍ਹ 'ਚ ਬੈਠਾ ਹੈ।
ਅੱਛਾ।
ਹਾਂਜੀ।
ਠੀਕ, ਜਿਹਨੇ ਮਤਲਬ ਤੁਹਾਨੂੰ ਫਸਾਇਆ ਸੀਗਾ?
ਹਾਂਜੀ, ਜਿਹਨੇ ਮੈਨੂੰ ਫਸਾਇਆ ਸੀਗਾ।
ਮਤਲਬ ਤੁਹਾਡੇ ਨਾਲ ਕਿਉਂ ਲੱਗਣ ਲੱਗ ਗਿਆ? ਤੁਸੀਂ ਤਾਂ ਨਾਲ ਕਹਿੰਦੇ ਪਸੰਦ ਕਰਦੇ ਸੀ ਉਹਨੂੰ।
ਅਸੀਂ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਦੇ ਸੀ, ਉਹ ਬੰਦਾ ਚਿੱਟਾ ਲਾਉਂਦਾ ਸੀਗਾ, ਆਪਾਂ ਕੁਛ ਇਹੋ ਜਿਹਾ ਕੁਛ ਕਰਦੇ ਨਹੀਂ ਸੀਗੇ, ਪਰ ਹੁਣ ਜੋ ਵੀ ਉਹ ਬੰਦੇ ਨੇ ਕੀਤਾ, ਉਹ ਵੀ ਜੋ ਵੀ ਉਹਨੇ ਕੀਤਾ ਨਜਾਇਜ਼ ਕੀਤਾ। ਉਹ ਬੰਦਾ ਆਪਣੇ ਭਰਾ ਸਾਹਮਣੇ ਐਮਐਲਏ ਸ਼ੀਨਾ ਨੇ ਮੈਨੂੰ ਨਜਾਇਜ਼ ਫਸਾਇਆ ਜੀ।
ਅੱਛਾ।
ਹਾਂਜੀ।
ਤੇ ਭਗਵੰਤ ਮਾਨ ਸਰਕਾਰ ਨੂੰ 10 ਚੋਂ ਕਿੰਨੇ ਨੰਬਰ ਦਵੋਗੇ?
ਲਾਹਨਤਾਂ ਹੀ ਹੈ ਸਰ, ਨਾਲ ਨਹੀਂ ਖੜਦੇ। ਲਾਹਨਤਾਂ ਹੀ ਹੈ, ਨਾਲ ਨਹੀਂ ਖੜਦੇ, ਕੋਈ ਨੰਬਰ ਨਹੀਂ ਆ ਉਹਨਾਂ।
ਆਪਣੀ ਕਾਂਗਰਸ ਸਭ ਤੋਂ ਵਧੀਆ ਸੀਗੀ ਯਾਰ ਮੇਰੀ ਜਾਨ, ਕਾਂਗਰਸ ਓਕੇ ਸੀ।
ਕਿਹੜੇ ਕੰਮ ਜ਼ਿਆਦਾ ਬੇਕਾਰ ਲੱਗਦੇ ਨੇ ਤੁਹਾਨੂੰ?
ਸਾਰੇ ਹੀ ਭੈਣ ਚੋ ਖੁੱਲੀ ਛੱਡੀ, ਖੁੱਲੀ ਛੱਡੀ, ਮੈਂ ਸ਼ਕਲ ਨਹੀਂ ਦਿਖਾਣਾ ਚਾਹੁੰਦਾ, ਖੁੱਲੀ ਛੱਡੀ ਹੋਈ ਆ ਸਰਕਾਰ ਉਹਨਾਂ ਨੇ, ਪੁਲਿਸ ਵਾਲੇ ਨਜਾਇਜ਼ ਹੀ ਕਰੀ ਜਾਂਦੇ, ਨਜਾਇਜ਼ ਹੀ।
ਸਰ, ਸਾਰੇ ਬੇਕਾਰ ਹੈ, ਆਪਣੇ ਲਈ ਨਹੀਂ
ਕੀ ਨਜਾਇਜ਼ ਕਰਦੇ ਨੇ? ਉਧਰ ਨੂੰ ਕਰਕੇ ਬੋਲ ਦੋ।
ਕੋਈ ਨਹੀਂ ਸਰ, ਮੇਰੇ ਨਾਲ ਗੱਲ ਕਰੋ, ਉਹ ਨਹੀਂ ਖੜਦੇ ਅੱਜ ਦੇ ਟਾਈਮ 'ਚ ਆਪਾਂ ਨੂੰ ਇਹ ਨਹੀਂ ਆਪਾਂ
ਇਹ ਕੁੜੀ ਦਲੇਰ ਆ, ਦੇ ਲੋ, ਤੁਹਾਡੇ ਨਾਲੋਂ ਦਲੇਰ ਆ ਕੁੜੀ।
ਵੀਰੇ ਦਲੇਰ ਦੀ ਗੱਲ ਨਹੀਂ ਉਹ ਵੀਰੇ, ਗੱਲ ਦਲੇਰ ਦੀ ਨਹੀਂ ਹੈਗੀ, ਸਾਡੇ ਰੋਲੇ ਹੋਰ ਨੇ ਵੀਰੇ।
ਹੈਂ?
ਕੈਮਰਾ ਥੱਲੇ ਕਰ ਲੈ ਮੇਰਾ ਵੀਰ, ਥੋੜਾ ਥੱਲੇ ਕਰਕੇ ਗੱਲ, ਫੇਸ ਨਾ ਆਵੇ ਬਸ, ਬਾਕੀ ਜੋ ਮਰਜ਼ੀ ਲੈ।
ਹਾਂ, ਬੋਲਦੀ ਆ ਕੁੜੀ, ਹੱਕ ਲਈ ਬੋਲੋਗੇ ਤਾਂ ਹੀ ਆ। ਫੇਸ ਨਹੀਂ ਬਲਰ ਕਰ ਦਾਂਗੇ ਉਹ।
ਤੇ ਕੀ ਕਹਿੰਦੇ ਆ, ਆਪਣੀ ਸਰਕਾਰ ਜਮਾਂ ਹੀ ਫੁੱਦੂ ਆ ਵੀਰੇ।
ਬ్రో ਮੇਰੀ ਵੀਡੀਓ ਬਣਾਈ ਔਨ ਕਰ ਦੋ ਵੀਡੀਓ।
ਸਰਕਾਰ ਨੇ ਪੁਲਿਸ ਨੂੰ ਐ ਦਿੱਤਾ ਕਿ ਜੋ ਮਰਜ਼ੀ ਕਰੋ, ਬਸ ਇਹ ਆ। ਇਸ ਟਾਈਮ ਪੁਲਿਸ ਵਾਲੇ ਗੁੰਡੇ ਆ, ਪਹਿਲੇ ਸੁਣਦੇ ਹੀ
ਇਸ ਟਾਈਮ ਜੋ ਵੀ ਸਰਕਾਰ ਹੈਗੀ ਆਪਣੀ, ਉਹ ਨਹੀਂ ਸੁਣਦੀ ਆਪਣੀ। ਉਹਨਾਂ ਨੂੰ ਇਹ ਨਹੀਂ ਅਸੀਂ punjab ਦਾ ਬੱਚਾ ਬਚਾਈਏ, ਪਰ ਨਹੀਂ, ਉਹ ਜੇਲ੍ਹਾਂ ਕਰਾ ਰਹੇ ਨੇ ਆਪਾਂ ਨੂੰ
ਹਾਂ। ਹੁਣ ਸਾਡਾ ਵੀਰੇ ਮੇਰੀ ਫੋਟੋ ਨਹੀਂ ਆਣੀ ਚਾਹੀਦੀ ਮੇਰਾ ਵੀਰ,
ਅੱਛਾ ਜੀ।
ਨਜਾਇਜ਼ ਹੀ। ਆਪਾਂ ਨੂੰ ਬੱਚੇ ਨਾਲ ਅਸੀਂ ਖੜੀਏ, ਕੁਛ ਕਰੀਏ।
ਲਾਓ ਜੋ ਮਰਜ਼ੀ ਲਾਓ,
ਜੋ ਆਪਣੇ ਸ਼ਿਮਲਾਪੁਰੀ ਐਮਐਲਏ ਸ਼ੀਨਾ ਵਾ, ਸ਼ੀਨਾ ਨਹੀਂ ਖੜਦੀ ਕਿਸੇ ਨਾਲ।
ਤੁਹਾਨੂੰ ਐਸੀਆਂ ਐਸੀਆਂ ਖਬਰਾਂ ਦਊਂਗਾ ਤੁਸੀਂ ਸੋਚ
ਹੁਣ ਜੋ ਸ਼ੀਨਾ ਸਾਡੇ ਨਾਲ ਕਰ ਰਹੀ ਆ, ਉਹਨਾਂ ਨੂੰ ਇਹ ਨਹੀਂ ਹੈਗਾ ਅਸੀਂ ਆਪਣੇ ਬੱਚਿਆਂ ਨਾਲ ਖੜੀਏ। ਉਹ ਸਾਡੇ ਨਜਾਇਜ਼ ਸਾਨੂੰ ਜੇਲ੍ਹਾਂ ਕਟਾ ਰਹੇ ਆ, ਨਜਾਇਜ਼ ਮੈਨੂੰ ਮਹੀਨਾ ਜੇਲ੍ਹ ਕੱਟਣੀ ਪਈ, ਉਹ ਨਹੀਂ ਆਪਣੇ ਨਾਲ ਖੜੇ।
ਚਲਾ ਯਾਰ ਪੀਯੂ ਚਲੀਏ।
ਹਾਂਜੀ।
ਮਤਲਬ ਤੁਸੀਂ ਕੋਈ ਨਸ਼ਾ ਨਹੀਂ ਕਰਦੇ ਤਾਂ ਵੀ ਤੁਹਾਨੂੰ ਫਸਾਤਾ ਉਹਨਾਂ ਨੇ।
ਨਹੀਂ, ਅਸੀਂ ਕੁਛ ਨਹੀਂ ਕਰ ਰਹੇ ਹੁਣ।
ਕਦੇ ਮਤਲਬ ਉਹਦੇ ਕਹੇ 'ਚ ਜਾਂ ਉਹਦੇ ਬਹਿਕਾਵੇ 'ਚ ਆ ਕੇ ਕਦੇ ਉਹਨੇ ਲਾਉਣ ਦੀ ਕੋਸ਼ਿਸ਼ ਕੀਤੀ ਹੋਵੇ ਤੁਹਾਨੂੰ ਨਸ਼ੇ 'ਚ?
ਕਿਹਨੇ ਸਰ?
ਉਹ ਮੁੰਡਾ ਜਿਵੇਂ ਕਹਿੰਦੇ ਉਹ ਗਲਤ ਸੀ।
ਮੁੰਡੇ? ਨਹੀਂ ਨਹੀਂ ਸਰ, ਉਹ ਮੁੰਡੇ ਨੇ ਮੈਨੂੰ ਕੁਛ ਇਹੋ ਜਿਹਾ ਕੁਛ ਨਹੀਂ ਕਿਹਾ, ਬਟ ਉਹ ਮੁੰਡੇ ਨੇ ਜਦੋਂ ਸਟੈਂਡ ਲਿੱਤਾ, ਉਹਨੇ ਆਪਣੇ ਭਰਾ ਨੂੰ ਬੁਲਾਇਆ ਮਨੀ ਨੂੰ, ਤੇ ਉਹਨਾਂ ਦਾ ਇੱਕ ਭਰਾ ਪੂਰਾ ਹੋ ਗਿਆ ਸੀ, ਉਹਨਾਂ ਨੂੰ ਮੈਂ ਭਰਾ ਮੰਨਦੀ ਸੀ ਆਪਣਾ, ਤੇ ਉਹਨਾਂ ਨੇ ਮੇਰੇ ਨਾਲ ਕਿਆ ਕੀਤਾ, ਉਹਨਾਂ ਨੇ ਮੈਨੂੰ ਜੇਲ੍ਹ ਕਰਾ ਦਿੱਤੀ। ਲੱਗਣੀ 302 ਸੀ ਵੀ ਮੈਂ ਕੋਈ ਇੱਦਾਂ ਨਹੀਂ ਸੀਗਾ ਵੀ ਹਾਂ ਮੈਂ ਮੁੰਡੇ ਨੂੰ ਮਾਰਿਆ ਕੁਛ, ਮੇਰਾ ਭਰਾ ਸੀ ਉਹ। ਪਰ ਉਹਨਾਂ ਨੇ ਕਿਆ ਕੀਤਾ, ਉਹਨਾਂ ਨੇ ਸਿੱਧਾ ਮੈਨੂੰ ਜੇਲ੍ਹ ਕਰਾਈ। ਉਹਨਾਂ ਨੇ ਕਦੇ ਨਹੀਂ ਸੋਚਿਆ ਵੀ ਕੁੜੀ ਚਿੱਟਾ ਨਹੀਂ ਲਾਉਂਦੀ। ਉਹਦੇ ਭਰਾ ਨੇ, ਲਾਈਕ ਆਪਾਂ ਇੱਦਾਂ ਕਹਿ ਸਕਦੇ ਹਾਂ, ਕਿਲਰ ਇੱਕ ਮਿੰਟ, ਆਪਾਂ ਇਦਾਂ ਕਹਿ ਸਕਦੇ ਆ, ਉਹ ਬੰਦੇ ਨੇ ਕਿਆ ਕੀਤਾ, ਮੇਰੇ ਟੈਸਟ ਹੋਏ ਸੀ, ਮੈਨੂੰ ਆਏ ਸੀ, ਮੈਨੂੰ ਪਤਾ ਸੀ ਵੀ ਮੈਂ ਚਿੱਟਾ ਨਹੀਂ ਲਾਂਦੀ, ਤੇ ਉਹ ਬੰਦੇ ਨੇ ਕਿਆ ਕੀਤਾ ਮੇਰੇ ਨਾਲ, ਉਹਨਾਂ ਨੇ 50-60 ਹਜ਼ਾਰ ਰੁਪਇਆ ਦੇ ਕੇ ਆਪਣੇ ASI ਨੂੰ ਦੇਣ ਤੋਂ ਬਾਅਦ ਉਹਨੇ ਮੇਰੀ ਰਿਪੋਰਟਾਂ ਚੇਂਜ ਕਰਾਤੀਆਂ, ਜਦ ਕਿ ਰਿਪੋਰਟਾਂ ਚਿੱਟਾ ਨਿਕਲਿਆ ਨਹੀਂ ਸੀ। ਉਹਨਾਂ ਨੇ ਮੈਨੂੰ
ਬਦਲਾਅ ਉਹ ਚ ਕੀ ਲਿਖਿਆ ਸੀ ਜਿਹੜੀਆਂ ਬਦਲਾਅ?
ਉਹਨਾਂ ਨੇ ਮੈਨੂੰ ਚਿੱਟਾ ਮਤਲਬ ਵੇਚਣ, ਹਾਂ, ਉਹਨਾਂ ਨੇ ਇਹ ਲਿਖਾਤਾ, ਜਦ ਕਿ ਉਹਨਾਂ ਨੇ ਮੈਨੂੰ ਮੇਰੇ ਘਰੋਂ ਚੱਕਿਆ ਸੀ।
ਲਾਉਂਦੀ ਆ ਇਹ ਲਿਖਾ।
ਉਹਨਾਂ ਨੇ ਫਿਰ ਇਹ ਲਿਖਾਇਆ ਵੀ ਖਾਲੀ ਪਲਾਟ ਵਿੱਚ ਦਲਵੀਨ ਕੌਰ ਦੀਵੂ ਚਿੱਟਾ ਕਰਦੀ ਫੜੀ ਗਈ, ਜਦ ਕਿ ਆਪਾਂ ਐਸਾ ਕੰਮ ਕਦੇ ਕੀਤਾ ਨਹੀਂ, ਨਾ ਚਿੱਟਾ ਲਾਈਏ ਨਾ ਕਿਸੇ ਨੂੰ ਲਾਣ ਦੇਈਏ।
ਨਹੀਂ, ਬਹੁਤ ਵਧੀਆ ਗੱਲ ਹੈ।
ਹਾਂਜੀ।
ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ।
ਇਹ ਸਰਕਾਰ ਦਾ ਲਿਫਾਫਾ ਚੱਕਿਆ ਜੀ, ਇਹ 'ਚ ਕੀ ਦਿੱਤਾ ਸੀ ਸਰਕਾਰ ਨੇ ਜੀ?
ਇਹਦੇ ਚ ਤਾਂ ਪਤਾ ਨਹੀਂ, ਘਰੋਂ ਸਹੁਰਿਓਂ ਆਇਆ ਮੈਂ ਤਾਂ ਉਹਦੇ।
ਸਹੁਰਿਆਂ ਨੇ ਦਿੱਤਾ ਭਗਵੰਤ ਮਾਨ ਦਾ?
ਹਾਂਜੀ।
ਆਪਾਂ ਇਹ ਪੁੱਛ ਰਹੇ ਹਾਂ ਵੀ 3 ਸਾਲ ਦੇ ਕਰੀਬ ਹੋ ਗਿਆ ਨਵੀਂ ਸਰਕਾਰ ਨੂੰ punjab 'ਚ, ਹਨਾ, ਕਿਵੇਂ ਲੱਗੇ ਕੰਮ ਨਵੀਂ ਸਰਕਾਰ ਦੇ?
ਕੰਮ ਜੀ ਕਈ ਤਾਂ ਠੀਕ ਵੀ ਨੇ, ਕਈ ਐ ਵੀ ਸਲੋ ਵੀ ਨੇ ਕੰਮ ਬਹੁਤ ਜ਼ਿਆਦਾ।
ਕਿਹੜੇ ਵਧੀਆ ਲੱਗਿਆ ਕੰਮ ਤੁਹਾਨੂੰ ਤੇ ਕਿਹੜਾ ਬੇਕਾਰ ਲੱਗਿਆ?
ਵਧੀਆ ਆ ਵੀ ਜਿਵੇਂ ਲਾ ਲਓ ਵੀ ਆਹ ਜੋ ਕੰਮ ਪਹਿਲਾਂ ਨਹੀਂ ਹੁੰਦੇ ਸੀਗੇ, ਉਹ ਠੀਕ ਹੋ ਰਹੇ ਨੇ, ਕੁਝ ਨਹੀਂ ਹੋਏ।
ਅੱਛਾ ਜੀ। ਕਿਹੜੇ ਕੰਮ ਨਹੀਂ ਹੁੰਦੇ ਸੀ ਪਹਿਲਾਂ?
ਪਹਿਲਾਂ ਜਿਵੇਂ ਲਾ ਲਓ ਵੀ ਕਰਪਸ਼ਨ ਵਗੈਰਾ ਹੁਣ ਅੱਗੇ ਨਾਲੋਂ ਠੀਕ ਆ ਬਹੁਤ ਜ਼ਿਆਦਾ।
ਵੀ ਹੁਣ ਵਧੀਆ ਕਰਪਸ਼ਨ?
ਹੁਣ ਕਰਪਸ਼ਨ ਘਟੀ ਹੋਈ ਆ।
ਅੱਛਾ, ਘਟੀ ਹੋਈ ਆ। ਮੈਂ ਤਾਂ ਕਹਿੰਦਾ ਪਹਿਲਾਂ ਹੁੰਦੀ ਨਹੀਂ ਸੀ, ਵੀ ਹੁਣ ਵਧੀਆ।
ਨਹੀਂ, ਅੱਗੇ ਜ਼ਿਆਦਾ ਹੁੰਦੀ ਸੀ।
ਠੀਕ ਹੈ। ਹੋਰ ਮਤਲਬ ਕਿਹੜਾ ਕੰਮ ਵਧੀਆ ਨਹੀਂ ਲੱਗਿਆ ਤੁਹਾਨੂੰ?
ਵਧੀਆ ਜਿਹੜੇ ਕੰਮ ਕਈ ਅੜੇ ਪਏ ਨੇ, ਜਿਵੇਂ ਬੰਦੇ ਪੱਕੇ ਪੁੱਕੇ ਨਹੀਂ ਹੋਏ ਅਜੇ।
ਅੱਛਾ ਜੀ।
ਇੱਕ ਫਾਰਮਾਸਿਸਟ ਨੇ, ਉਹ ਹਜੇ ਤੱਕ ਪੱਕੇ ਨਹੀਂ ਹੋਏ। ਉਹਨਾਂ ਦਾ ਬਹੁਤ ਲੰਬਾ ਚੱਲ ਰਿਹਾ ਸਮਾਂ, ਮੈਂ ਕਿ 16-16 ਸਾਲ ਹੋ ਗਏ ਉਹਨਾਂ ਨੂੰ ਲੱਗਿਆ ਨੂੰ, ਉਹ ਹੋਏ ਨਹੀਂ ਪੱਕੇ।
10 ਚੋਂ ਕਿੰਨੇ ਨੰਬਰ ਦਵੋਗੇ ਭਗਵੰਤ ਮਾਨ ਸਰਕਾਰ ਨੂੰ?
ਅਜੇ ਤਾਂ 50-50 ਹੈ ਕੰਮ।
5?
ਹਾਂ।
ਗਾਹਾਂ ਨੂੰ ਜੇ ਮੌਕਾ ਮਿਲਦਾਗਾ, ਨਵੀਂ ਸਰਕਾਰ ਦੇ ਵਿੱਚ ਚੋਣਾਂ ਹੋਣੀਆਂ 2027 ਚ, ਕੀ ਤੁਸੀਂ ਪਾਵੋਗੇ ਵੋਟ ਆਮ ਆਦਮੀ ਪਾਰਟੀ ਨੂੰ?
ਇਹ ਵੀ ਅਜੇ ਹੁਣ ਅੱਗੇ ਦੇਖਦੇ ਆ ਜੀ, ਅਗਲੇ ਜਿਹੜਾ 2 ਸਾਲ ਰਹਿ ਗਏ।
2 ਸਾਲ ਕੀ ਕੰਮ ਕਰਦੇ ਨੇ, ਵਧੀਆ ਕਰਨੇ ਚਾਹੀਦੇ ਨੇ।
ਉਹਦੇ ਮੁਤਾਬਕ ਹਾਂ, ਨਹੀਂ ਫਿਰ ਅਜੇ ਤਾਂ ਕੰਮ ਖਰਾਬ ਆ।
ਅੱਛਾ ਜੀ।
ਹਾਂ।
ਠੀਕ ਹੈ, ਮਤਲਬ ਤੁਹਾਡੇ ਹਿਸਾਬ ਨਾਲ ਵਧੀਆ ਕੰਮ ਕਰਨੇ ਚਾਹੀਦੇ।
ਹਾਂ, ਜੇ ਹੁਣ ਵਧੀਆ ਕਰਨਗੇ ਤਾਂ ਫਿਰ ਵੋਟਾਂ ਪੈਸੇ, ਨਹੀਂ ਫਿਰ ਨਹੀਂ ਪੈਂਦੀਆਂ।
ਵਿਰੋਧੀ ਇਹ ਵੀ ਦੋਸ਼ ਲਾਉਂਦੇ ਨੇ ਕਿ ਸਰਕਾਰ ਦਿੱਲੀ ਤੋਂ ਚੱਲਦੀ ਹੈ, ਕਿ ਤੁਹਾਨੂੰ ਕੀ ਲੱਗਦਾ ਆਮ
ਨਹੀਂ, ਇਹ ਨਹੀਂ ਹੈਗੀ ਗੱਲ।
ਭਗਵੰਤ ਮਾਨ ਨੇ ਲੰਦੇ ਨੇ ਫੈਸਲੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਧੰਨਵਾਦ।
ਇੰਦਰ ਸਿੰਘ ਜੀ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਗੁਲਾਬੇ ਵਾਲਾ ਮੁਕਤਸਰ ਕੋਲੇ।
ਠੀਕ ਹੈ, ਕੀ ਕਹਿਣਾ ਚਾਹੋਗੇ ਨਵੀਂ ਸਰਕਾਰ ਨੂੰ, 3 ਸਾਲ ਦੇ ਕਰੀਬ ਸਮਾਂ ਹੋ ਗਿਆ?
ਕੋਈ ਕੰਮ ਨਹੀਂ ਜੀ ਸਹੀ।
ਅੱਛਾ।
ਬੇਕਾਰ ਸਰਕਾਰ ਹੈ ਬਈ।
ਕਿਹੜਾ ਜ਼ਿਆਦਾ ਕੰਮ ਤੁਹਾਨੂੰ ਲੱਗਿਆ ਵੀ ਬੇਕਾਰ ਕੀਤਾ ਇਹਨਾਂ ਨੇ?
ਬੇਕਾਰ ਇਹ ਆ, ਘਰੋਂ ਨਿਕਲਦੇ ਕਤਲ ਹੋ ਜਾਂਦੇ ਜੀ।
ਅੱਛਾ।
ਚੋਰੀਆਂ ਠੱਗੀਆਂ ਵਧੀਆਂ ਪਈਆਂ ਜੀ।
ਇੱਧਰ ਨੂੰ।
ਚੋਰੀਆਂ ਠੱਗੀਆਂ ਵਧੀਆਂ ਪਈਆਂ ਵੀਰੇ।
ਅੱਛਾ।
ਡਰ ਹੀ ਲੱਗਦਾ ਜੀ ਕੋਈ ਕਿਤੇ ਆ ਕੇ, ਹਾਂਜੀ, ਕੋਈ ਕਿਤੇ ਮਾਰਨਾ, ਦਿਨ ਦਿਹਾੜੇ ਹੀ ਕਤਲ ਕਰੀ ਜਾਂਦੇ ਜੀ। ਗੈਂਗਸਟਰ ਵੱਧ ਗਏ।
ਵੀ ਯੂਪੀ ਬਿਹਾਰ ਵਾਲਾ ਕੰਮ ਹੋ ਗਿਆ।
ਯੂਪੀ ਦੇ ਵੀ ਟੱਪਿਆ ਪਿਆ ਜੀ ਆਪਣਾ punjab ਤਾਂ ਜੀ।
ਅੱਛਾ ਜੀ।
ਹਾਂਜੀ।
ਇਹ ਵੀ ਸਰਕਾਰ ਦੀ ਨਾਕਾਮੀ ਲੱਗਦੀ ਹੈ?
ਸਰਕਾਰ ਦੀ ਹੈ ਜੀ, ਜਮਾਂ ਬੇਕਾਰ ਸਰਕਾਰ ਆ ਜੀ।
ਠੀਕ ਹੈ, ਕਿਹੜਾ ਕੰਮ ਕੋਈ ਵਧੀਆ ਲੱਗਿਆ ਹੋਵੇ ਇਹਨਾਂ ਦਾ?
ਵਧੀਆ ਇਹ ਤੇ ਵੀਰੇ ਕੋਈ ਨਹੀਂ ਲੱਗਾ ਜੀ। ਆ ਕਣਕ ਮਿਲਦੀ ਸੀ, ਕਣਕ ਵੀ ਬੰਦ ਕਰਤੀ।
ਅੱਛਾ।
ਕਣਕ ਵੀ ਦੀਪੂਆਂ 'ਚ ਬੰਦ ਕਰਤੀ, 5-5 ਕਿਲੋ ਜੀ।
ਅੱਛਾ ਜੀ।
ਹਾਂ, ਸਾਰੇ ਨਾਂ ਕੱਟੀ ਜਾਂਦੇ ਵਿੱਚੋਂ।
ਤੇ ਨਸ਼ਾ ਕਿਵੇਂ ਹੁਣ ਪਹਿਲਾਂ ਨਾਲੋਂ ਵਧੀਆ ਘਟਿਆ?
ਨਸ਼ਾ ਤਾਂ ਜੀ ਵਧਿਆ ਅੱਗੇ ਨਾਲੋਂ, ਮੰਨਦੇ ਆ ਵਧਿਆ ਜੀ, ਅੱਗੇ ਨਾਲੋਂ ਘਟਿਆ ਨਹੀਂ ਜੀ। ਇਹ ਆਂਦਾ ਸੀ ਨਾ ਬੰਦ ਕਰ ਦਿਆਂਗੇ ਜੀ, ਕੋਈ ਬੰਦ ਨਹੀਂ ਹੋਇਆ ਜੀ, ਅੱਗੇ ਨਾਲੋਂ ਜ਼ਿਆਦਾ ਹੋਇਆ ਜੀ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਹੋ ਗਏ।
ਇਹ ਰਿਸ਼ਵਤ ਕਿਵੇਂ ਆ ਹੁਣ?
ਰਿਸ਼ਵਤ ਵੀ ਲੈਂਦੇ ਆ ਸਾਰੇ। ਮੇਰਾ ਹਾਂਜੀ, ਮੇਰਾ ਥਾਣੇ ਖੁਦ ਕੰਮ ਸੀਗਾ ਜੀ, ਲੜਾਈ ਹੋਈ ਸੀਗੀ, SHO ਨੇ 20,000 ਰੁਪਇਆ ਲੈ ਕੇ ਜੀ ਰਾਜੀਨਾਮਾ ਕਰਾਤਾ ਜੀ।
ਵੱਧਦਾ ਕਿ ਘਟਦਾ? ਅੱਛਾ।
ਹਾਂਜੀ, ਰਿਸ਼ਵਤਾਂ ਦੇ ਨਹੀਂ ਰਹੇ ਤਾਂ ਬੰਦ ਕਰੂੰਗਾ ਜੀ, ਤਾਂ ਕੋਈ ਜ਼ਿਆਦਾ ਹੀ ਲੈਂਦੇ ਜੀ।
ਅੱਛਾ, ਹੁਣ ਜ਼ਿਆਦਾ ਲੈਂਦੇ।
ਹਾਂਜੀ, ਗਰੀਬ ਨੂੰ ਤੇ ਗਰੀਬ ਨਾਲ ਧੱਕਾ ਹੁੰਦਾ ਜੀ।
ਅੱਛਾ।
ਗਰੀਬ ਨਾਲ ਬਹੁਤ ਜ਼ਿਆਦਾ ਧੱਕਾ ਹੀ ਕਰਦੇ ਜੀ।
ਠੀਕ ਹੈ।
ਹਾਂਜੀ।
ਤੇ 10 ਚੋਂ ਕਿੰਨੇ ਨੰਬਰ ਦਵੋਗੇ ਸਰਕਾਰ ਨੂੰ?
10 ਚ ਤਾਂ ਜੀ ਦੋ ਤਿੰਨ ਹੀ ਆ ਜੀ ਇਹਦੇ ਤਾਂ ਜੀ।
ਅੱਛਾ, ਦੋ ਤਿੰਨ ਨੇ।
ਦੋ ਤਿੰਨ ਨੇ ਬਾਈ ਜੀ, ਬਹੁਤ ਬੇਕਾਰ ਸਰਕਾਰ ਆ ਗਈ। ਆਂਦਾ ਸੀ ਐਂ ਕਰ ਦੂੰ ਜੱਟ ਦਾ ਪੁੱਤ ਆ ਜੀ, ਕੁਛ ਨੀ ਇਹਨੇ ਕਰਕੇ ਵਿਖਾਇਆ ਜੱਟ ਵਾਲਾ ਤਾਂ ਜੀ।
ਅੱਛਾ ਜੀ।
ਹਾਂਜੀ, ਜਾਂ ਬੇਕਾਰ ਸਰਕਾਰ ਆਈ ਐ ਐਤਕੀ ਤਾਂ ਜੀ।
ਧੰਨਵਾਦ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਜਗੀਰ ਸਿੰਘ ਹੈ।
ਨਵੀਂ ਸਰਕਾਰ ਨੂੰ 3 ਸਾਲ ਹੋ ਗਏ ਪੂਰੇ ਜੀ ਹੋ ਚੱਲੇ।
ਹਾਂ।
ਤੇ ਕਿਵੇਂ ਲੱਗੇ ਕੰਮ ਇਹਨਾਂ ਦੇ?
ਕੰਮ ਤੇ ਚਲੋ ਜੋ ਕਰ ਰਿਹਾ ਠੀਕ ਹੀ ਵੈਸੇ ਕਰ ਰਿਹਾ, ਪਰ ਲੋਕਾਂ ਦੇ ਮਨਪਸੰਦ ਨਹੀਂ ਆ ਰਿਹਾ।
ਅੱਛਾ, ਉਹ ਕੀ ਕਾਰਨ ਲੱਗਦਾ ਤੁਹਾਨੂੰ, ਕਿਉਂਕਿ ਤੁਹਾਡਾ ਉਮਰ ਦਾ ਵੀ ਤਜਰਬਾ?
ਕਾਰਨ ਮਤਲਬ ਇਹੀ ਆ ਵੀ ਜੋ ਇਹ ਵਾਅਦੇ ਕਰ ਲਏ ਪਹਿਲੋਂ, ਹੁਣ ਉਹ ਨਿਭਾ ਨਹੀਂ ਸਕਿਆ।
ਅੱਛਾ ਜੀ।
ਉਹਦਾ ਕਰਕੇ ਲੋਕੀ ਪਿੱਛੇ ਹਟਦੇ ਜਾਂਦੇ ਆ।
ਠੀਕ ਹੈ। ਤੇ ਮਤਲਬ ਕਿਹੜਾ ਕੰਮ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ ਤੇ ਕਿਹੜਾ ਸਭ ਤੋਂ ਬੇਕਾਰ ਲੱਗਿਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ, ਤੇ ਕਿਹੜਾ ਤੁਹਾਨੂੰ ਲੱਗਿਆ ਵੀ ਯਾਰ ਇਹ ਬਹੁਤ ਵਧੀਆ ਕੰਮ ਕੀਤਾ?
ਕੰਮ ਤਾਂ ਵੇਖੋ ਨਾ, ਜੇ ਹੁਣ ਇਹਨਾਂ ਕਲੀਨਿਕ ਖੋਲ੍ਹੇ ਉਹ ਤੇ ਚੰਗਾ ਕੰਮ ਸੀ ਗਰੀਬਾਂ ਦੇ।
ਕਲੀਨਿਕ ਜਿਹੜੇ ਆ।
ਕਲੀਨਿਕ।
ਠੀਕ ਆ, ਵੀ ਫ੍ਰੀ ਇਲਾਜ ਹੁੰਦਾ ਆਮ ਲੋਕਾਂ ਦਾ।
ਤੇ ਫ੍ਰੀ ਇਲਾਜ ਹੁੰਦਾ, ਉਹ ਚੰਗਾ ਕੰਮ ਸੀ।
ਉਹ ਚੰਗਾ ਕੰਮ।
ਉਹਦੇ ਵਿਰੁੱਧ ਸੈਂਟਰ ਸੀ ਵੀ ਆਪਣਾ ਨਾਮ ਲਿਖਾਇਆ ਨਾ।
ਅੱਛਾ, ਵੀ ਸੈਂਟਰ ਦੀ ਸਕੀਮ ਸੀ ਇਹ?
ਨਹੀਂ, ਇਹ ਤਾਂ ਭਗਵੰਤ ਮਾਨ ਦੀ ਸਕੀਮ ਸੀ ਨਾ।
ਹਾਂਜੀ।
ਆਮ ਆਦਮੀ ਕਲੀਨਿਕ।
ਨਹੀਂ, ਉਹ ਪਿੱਛੋਂ ਸੈਂਟਰ ਨੇ ਕਈ ਫੰਡ ਰੋਕਤੇ ਸੀਗੇ।
ਰੋਕ ਲਿਆ ਨਾ ਫੰਡ, ਉਹਦਾ ਕਰਕੇ ਉਹਨਾਂ ਨੂੰ ਫੇਰ ਮਟਾਉਣਾ ਪਿਆ।
ਹਾਂਜੀ।
ਤੇ ਵੀ ਪੈਸਾ ਹਾਸਲ ਹੋ ਜਾਵੇ, ਪੈਸਾ ਮਤਲਬ ਇਹਨਾਂ ਕੋਲ ਘੱਟ ਆ।
ਅੱਛਾ ਜੀ।
ਉਹ ਕਰਕੇ ਇਹਨਾਂ ਦਾ ਵਾਅਦੇ ਪੂਰੇ ਨਹੀਂ ਹੋ ਰਹੇ।
ਠੀਕ ਹੈ। ਤੇ ਕਿਹੜਾ ਕੰਮ ਤੁਹਾਨੂੰ ਲੱਗਿਆ ਵੀ ਨਹੀਂ ਵਧੀਆ ਸੀਗਾ, ਜਿਹੜਾ ਨਹੀਂ ਪਸੰਦ ਆਇਆ ਕੰਮ ਤੁਹਾਨੂੰ?
ਕੰਮ ਤੇ ਨਹੀਂ, ਸਾਡੇ ਤੇ ਪਸੰਦ ਹੀ ਆ।
ਕੋਈ ਫੈਸਲਾ ਹੋਵੇ ਇਦਾਂ ਦਾ।
ਸਾਡੇ ਤੇ ਪਸੰਦ ਹੀ ਆ। ਹੁਣ ਵੇਖੋ ਨਾ, ਕਹਿੰਦੇ ਸੀ ਪੱਗਾਂ ਨਹੀਂ ਲੱਥਣੀਆਂ, ਹੁਣ ਧਰਨੇ ਵੀ ਲੋਕੀ ਲਾਈ ਜਾਂਦੇ ਆ, ਪੱਗਾਂ ਵੀ ਲੱਥੀਆਂ।
ਇਹ ਪਸੰਦ ਆ ਤੁਹਾਡੇ?
ਨਹੀਂ, ਇਹ ਨਹੀਂ ਪਸੰਦ।
ਨਾਲੇ ਕਹਿੰਦੇ ਸਾਡੇ ਤਾਂ ਪਸੰਦ ਹੀ ਆ।
ਇਹ ਸਾਡੇ ਨਹੀਂ ਪਸੰਦ।
ਵੀ ਪੱਗਾਂ ਲੱਥਦੀਆਂ ਨੇ ਹੁਣ, ਇਹ ਗਲਤ ਹੋ ਰਿਹਾ।
ਹੁਣ ਇਹ ਸਾਰੇ ਗਲਤ ਹੋ ਰਿਹਾ।
ਰਿਸ਼ਵਤ ਕਿਵੇਂ ਅੱਗੇ ਨਾਲੋਂ ਵਧੀਆ ਘਟੀ ਹੈ ਜੀ?
ਰਿਸ਼ਵਤ ਘਟੀ ਆ।
ਘਟ ਗਈ ਹੁਣ?
ਰਿਸ਼ਵਤ ਘਟੀ ਆ।
ਠੀਕ ਆ, ਵੀਰ ਕਹਿੰਦੇ ਸੀ ਵੱਧ ਗਈ ਹੁਣ ਕਹਿੰਦੇ।
ਨਹੀਂ, ਰਿਸ਼ਵਤ ਘਟੀ ਆ।
ਅੱਛਾ, ਤੇ ਨਸ਼ਾ ਕਿਵੇਂ ਆ, ਵੱਧ ਗਿਆ ਘਟ ਗਿਆ ਜੀ?
ਨਸ਼ਾ ਤੇ ਉਹੀ ਕੰਮ ਚੱਲੀ ਜਾਂਦਾ ਨਸ਼ੇ ਵਾਲਾ ਤਾਂ ਫਿਰ।
ਅੱਛਾ ਜੀ। ਤੇ 10 ਚੋਂ ਕਿੰਨੇ ਨੰਬਰ ਦਵੋਗੇ ਭਗਵੰਤ ਮਾਨ ਸਰਕਾਰ ਨੂੰ ਜੀ?
ਹਾਂਜੀ।
10 ਦੇ ਵਿੱਚੋਂ ਕਿੰਨੇ ਨੰਬਰ ਦਵੋਗੇ ਉਹਨਾਂ ਦੇ ਕੰਮਾਂ ਲਈ?
ਮੈਂ ਪੁੱਤ ਮੈਂ ਨੰਬਰ ਦੇਣੇ ਆ?
ਨਹੀਂ, ਪਬਲਿਕ ਨੇ ਹੀ ਨੰਬਰ ਦੇਣੇ ਆ ਜੀ, ਤੁਹਾਡੇ ਕਰਕੇ ਹੀ ਸਰਕਾਰ ਬਣਦੀ ਆ।
ਉਹ ਸਾਡੇ ਕਰਕੇ ਹੀ ਬਣਦੇ, ਚਲੋ ਸਾਡੇ ਵਾਸਤੇ ਸਾਡੇ ਵਾਸਤੇ ਤੇ ਵੇਖਣਾ ਅਸੀਂ ਸਾਡੇ ਵਾਸਤੇ ਤੇ ਠੀਕ ਹੀ ਆ।
ਵੀ ਜਿਵੇਂ ਤੁਸੀਂ ਕੰਮ ਦੇਖਦੇ ਹੋ ਵਧੀਆ ਘਟੀਆ ਜਿਉਂ ਵੀ 10 ਚੋਂ ਕਿੰਨੇ ਨੰਬਰ ਤੁਹਾਡੇ ਹਿਸਾਬ ਨਾਲ? ਅੱਛਾ, ਕਿੰਨੇ ਨੰਬਰ ਦੇਣੇ ਚਾਹੀਦੇ ਨੇ ਤੁਹਾਡੇ 10 ਚੋਂ?
ਮੈਨੂੰ ਤਾਂ ਮੈਂ ਤੇ ਕਹਿੰਦਾ 10 ਦੇ 10 ਹੀ ਠੀਕ ਆ ਤੇ।
ਸਾਡੇ ਵਾਸਤੇ ਠੀਕ
ਵੀ ਬਸ ਆਹ ਪੱਗਾਂ ਲੱਥਣੇ ਵਾਲਾ ਕੰਮ ਗਲਤ ਆ।
ਹੈ
ਵੀ ਜਿਵੇਂ ਧਰਨੇ ਲੱਗਦੇ ਨੇ, ਪੱਗਾਂ ਲੱਥਦੀਆਂ ਨੇ, ਉਹ ਗਲਤ ਆ।
ਉਹ ਕੰਮ ਗਲਤ ਆ।
ਹੋਰ ਕੋਈ ਜਿਹੜਾ ਨਾ ਪਸੰਦ ਹੋਵੇ ਤੁਹਾਨੂੰ?
ਨਹੀਂ, ਬਸ ਇਹੀ ਆ ਵੀ ਲੋਕੀ ਪਰੇਸ਼ਾਨ ਇਹਨਾਂ ਤੋਂ ਹੀ ਆ ਵੀ ਧਰਨੇ, ਮੰਗਾਂ ਨਹੀਂ ਮੰਗੀਆਂ ਜਾਂਦੀਆਂ।
2027 ਚ ਦੁਬਾਰੇ ਪਾਵੋਗੇ ਵੋਟ ਭਗਵੰਤ ਮਾਨ ਸਰਕਾਰ?
ਮੈਂ ਤੇ ਹੁਣ ਵੀ ਪਾਈ ਆ।
ਅੱਛਾ।
ਹੁਣ ਵੀ ਪਾਈ ਆ।
ਠੀਕ ਹੈ, ਦੁਬਾਰੇ ਪਾਵੋਗੇ 27 ਚ?
ਮਤਲਬ ਕਾਰਪੋਰੇਸ਼ਨ ਦੀਆਂ ਹੁਣ ਵੀ ਇਹਨਾਂ ਨੂੰ ਵੀ ਪਾਈ ਆ, ਪਰ ਨਹੀਂ, ਇਹ ਇਧਰੋਂ ਨਹੀਂ ਜਿੱਤ ਸਕੀ ਇਹਨਾਂ ਦੀ ਬੀਬੀ।
ਅੱਛਾ।
ਹਾਂ।
ਇਹ ਕੀ ਲੱਗਦਾ, ਇਹਨਾਂ ਦੀ ਸਰਕਾਰ ਵੀ ਦੀ punjab 'ਚ, ਤਾਂ ਵੀ ਨਹੀਂ ਜਿੱਤ ਸਕੇ ਜੀ, ਉਹਦੇ ਪਿੱਛੇ ਕੀ?
ਬਸ ਐਵੇਂ ਹੀ ਆ, ਲੋਕੀ ਮਤਲਬ ਕੋਈ ਪਿੱਛੇ ਹਟਦੇ ਜਾਂਦੇ ਆ ਨਾ ਇਹਨਾਂ ਕਰਕੇ ਹੀ, ਧਰਨੇ ਧੁਰਨਿਆਂ ਦਾ ਕਰਕੇ ਹੀ।
ਨਾਲੇ ਤੁਸੀਂ ਕਹਿੰਦੇ ਕੰਮ ਵਧੀਆ ਕਰਦੇ ਆ।
ਕੰਮ ਤਾਂ ਚਲੋ ਇਹ ਸਾਰੇ ਵਧੀਆ ਕਰਦੇ ਆ, ਪਰ ਲੋਕਾਂ ਦਾ ਮਤਲਬ ਡਿਮਾਂਡ ਨਹੀਂ ਪੂਰੀ ਹੋ ਰਹੀ।
ਕੀ ਡਿਮਾਂਡ ਨਹੀਂ ਪੂਰੀ ਹੋ ਰਹੀ?
ਡਿਮਾਂਡ ਇਹੀ ਆ ਵੀ ਜਿਵੇਂ ਹੁਣ ਧਰਨੇ ਲੋਕਾਂ ਦੀਆਂ ਮਾਸਟਰਾਂ ਦੀਆਂ ਮਾਸਟਰ ਵੇਖੋ ਹੁਣ ਜੁੜੇ ਕਿਤੇ?
ਨਹੀਂ, ਜੇ ਕੋਈ ਵਧੀਆ ਕੰਮ ਕਰੇ ਉਹਦੇ ਨਾਲ ਤਾਂ ਜੁੜਦੇ ਹੁੰਦੇ ਨੇ ਲੋਕ ਜੀ।
ਟੀਚਰ ਉਹ ਵੀ ਧਰਨੇ ਤੇ ਬੈਠੇ ਆ, ਹੁਣ ਕਿਸਾਨ ਧਰਨੇ ਤੇ ਬੈਠੇ ਆ।
ਹੁਣ ਤਾਂ ਆਧਾਰ ਕਾਰਡ ਵਾਲੀ ਵੀ ਸਰਵਿਸ ਡਰਾਈਵਰ ਕੱਲ ਹੜਤਾਲ ਕੀਤੀ ਸੀ, ਕਹਿੰਦੇ ਉਹ ਵੀ ਬੰਦ ਹੋਣੀ।
ਉਹ ਵੀ ਉਹਨਾਂ ਕੀਤੀ 3 ਦਿਨ ਦੀ। ਇਸ ਤਰ੍ਹਾਂ ਕਰਕੇ ਲੋਕੀ ਆਪਣੀਆਂ ਮੰਗਾਂ ਤੋਂ ਓਝਲੇ ਆ।
ਵੀ ਤੁਹਾਡੇ ਹਿਸਾਬ ਨਾਲ ਵਧੀਆ ਕੁੱਲ ਮਿਲਾ ਕੇ?
ਹੈ ਤਾਂ ਵਧੀਆ ਆ, ਹਾਂ, ਸਾਡੇ ਵਾਸਤੇ ਤਾਂ ਵਧੀਆ ਹੀ ਆ।
ਤੁਹਾਡੇ ਵਾਸਤੇ ਕਿਉਂ ਵਧੀਆ? ਤੁਹਾਡੇ ਵਾਸਤੇ ਅਜਿਹਾ ਕੀ ਖਾਸ ਕਰਤਾ?
ਸਾਨੂੰ ਰਾਸ਼ਨ ਮਿਲਦਾ, ਸਾਨੂੰ ਰਾਸ਼ਨ ਮਿਲਦਾ, ਪੈਨਸ਼ਨ ਮਿਲਦੀ ਆ।
ਅੱਛਾ, ਕਿੰਨੀ ਪੈਨਸ਼ਨ ਮਿਲਦੀ ਹੈ?
ਚਲੋ ਪੈਨਸ਼ਨ 1500, 1500 ਮਿਲਦਾ।
ਸਰ ਜਾਂਦਾ ਮਹੀਨਾ?
ਨਿਕਲ ਜਾਂਦਾ, ਚਲੋ ਅਸੀਂ ਕੁਝ ਆਪ ਆਟੋ ਚਲਾ ਲੈਂਦੇ ਆ।
ਠੀਕ।
ਹਾਂ, ਨਿਕਲ ਜਾਂਦਾ।
ਬੇਬੇ ਨੂੰ ਵੀ ਮਿਲਦਾ ਹੋਣਾ 1000 ਰੁਪਏ? ਸੱਚ ਉਹ ਤਾਂ ਮਿਲਿਆ ਨਹੀਂ ਹਨਾ?
ਨਹੀਂ, ਬੇਬੇ ਨਹੀਂ, ਬੇਬੇ ਨੂੰ ਨਹੀਂ ਮਿਲਿਆ, ਬੇਬੇ ਹੈ ਨਹੀਂ ਹੁਣ, ਉਹ ਗੁਜ਼ਰ ਗਈ ਆ।
ਫੇਰ ਤਾਂ ਕਿੱਥੇ ਮਿਲਣਾ ਜੀ।
ਪੂਰੀ ਪੂਰੀ ਹੋ ਗਈ ਆ, ਪਹਿਲੇ ਮਿਲਦਾ ਸੀ।
ਚਲੋ ਮਾੜੀ ਗੱਲ ਹੋ ਗਈ।
ਪੈਨਸ਼ਨ ਮਿਲਦਾ ਸੀ।
ਅੱਛਾ, ਪਹਿਲਾਂ 1000 ਰੁਪਏ ਮਿਲਦਾ ਸੀ?
ਨਹੀਂ ਨਹੀਂ, ਪੈਨਸ਼ਨ ਮਿਲਦੀ ਸੀ।
ਅੱਛਾ, ਪੈਨਸ਼ਨ, ਬੁਢਾਪਾ ਪੈਨਸ਼ਨ ਮਿਲਦੀ।
ਬੁਢਾਪਾ ਪੈਨਸ਼ਨ 1500।
ਤੁਹਾਨੂੰ ਜਿਹੜਾ 1000 ਰੁਪਿਆ ਉਹ ਵੀ ਨਹੀਂ ਮਿਲਿਆ, ਉਹ ਕਿਵੇਂ ਲੱਗਦਾ?
ਨਹੀਂ, ਉਹ ਇਹਨਾਂ ਗੱਲਾਂ ਤੋਂ ਹੀ ਲੋਕੀ ਮਤਲਬ ਜਨਾਨੀਆਂ ਕੰਨੀ ਕਤਰਾਉਂਦੀਆਂ ਨਾ, ਖਿਲਾਫ ਆ, ਇਹ ਚੱਕਰ ਆ ਜਿਹੜੇ ਵਾਅਦੇ ਹਾਂ।
ਨੇ। ਧੰਨਵਾਦ।
ਨੀਟਾ।
ਨੀਟਾ, ਪੂਰਾ ਨਾਂ?
ਬਲਵਿੰਦਰ ਸਿੰਘ।
ਤੁਹਾਡਾ ਜੀ?
ਮੇਰਾ ਨਾਮ ਜਵੰਤ ਸਿੰਘ।
ਜਸਵੰਤ ਸਿੰਘ?
ਜਵੰਤ ਸਿੰਘ ਜੱਜਾ।
ਜਵੰਤ ਸਿੰਘ।
ਜਵਾਗੇ ਮੇਰੀ ਵੀਡੀਓ ਆਈ ਹੋਈ ਆ ਤੁਹਾਡੇ ਚੈਨਲ ਤੇ।
ਅੱਛਾ।
ਆਹੋ, ਜਿਹੜੀ ਕੁਲੀਆਂ ਦੀ ਨਹੀਂ ਆਈ ਹੈਗੀ, ਕੁਲੀ ਦਾ ਕੰਮ ਕਰਦੇ ਆ ਅਸੀਂ।
ਕਾਹਦਾ? ਕੁਲੀ ਦਾ? ਅੱਛਾ।
ਕੁਲੀ ਦਾ ਵਜਨ ਚੜਾਉਣ ਦਾ ਬੱਸਾਂ ਤੇ।
ਹਾਂ।
ਇਹਦਾ ਕੰਮ ਕਰਦੇ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਇਹੀ ਚਾਹੁੰਦੇ ਆ ਵੀ ਸ਼ਾਂਤਮਈ ਰਹਿ ਗਏ, ਵਾਹਿਗੁਰੂ ਕਿਰਪਾ ਰੱਖੇ ਲੋਕਾਂ ਤੇ। ਬੜਾ ਹੇਰਾ ਫੇਰੀ ਦਾ ਕੰਮ ਚੱਲਿਆ, ਕੋਈ ਬੰਦੇ ਨੂੰ ਬੰਦਾ ਸਮਝਦਾ ਹੀ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਆਪਦਾ ਟਾਈਮ ਪਾਸ ਅਸੀਂ ਕਰੀ ਜਾਈਏ ਵਧੀਆ, ਠੀਕ ਹੈ ਨਾ? ਅਸੀਂ ਕਹਿੰਦਾ ਸੁੱਖ ਸ਼ਾਂਤੀ ਰਵੇ ਸਾਰੇ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੈਗੀ 67ਵਾਂ ਸਾਲ ਆ।
ਕਿਵੇਂ ਲੱਗਦਾ ਪਹਿਲੇ ਸਮੇਂ ਤੇ ਹੁਣ ਦੇ ਸਮੇਂ 'ਚ ਜਿਹੜਾ ਚੱਲ ਰਿਹਾ?
ਬਹੁਤ ਬੁਰਾ ਹਾਲ ਆ।
ਅੱਛਾ ਜੀ।
ਹੁਣ ਤਾਂ ਜਿਹਦਾ
ਦੁਨੀਆ ਗਰਕਣ ਤੇ ਆਈ ਪਈ ਆ punjabi 'ਚ।
ਗਰਕਣ ਤੇ ਕੀ, ਭੈਣ ਚ ਪੈਸੇ ਦੀ ਖਾਤਰ ਬੰਦੇ ਦੀ ਇੱਜ਼ਤ ਹੀ ਨਹੀਂ ਹੈਗੀ। ਜੇ ਬੰਦਾ ਕੰਮ ਕਰਦਾ ਸਾਰਾ ਕੁਝ ਮਿਲ ਜਾਂਦਾ, ਜੇ ਨਹੀਂ ਕੰਮ ਕਰਦਾ ਉਹਨੂੰ ਪੁੱਛਦਾ ਹੀ ਕੋਈ ਨਹੀਂਗਾ।
ਵੀ ਪੈਸੇ ਦੀ ਇੱਜ਼ਤ ਰਹਿ ਗਈ।
ਪੈਸੇ ਦੀ ਇੱਜ਼ਤ ਰਹਿ ਗਈ ਹੈ। ਜਿਹਦੇ ਕੋਲ ਪੈਸਾ ਸਭ ਕੁਝ ਹੀ ਆ। ਹਾਂ, 100 ਦੇ ਵਿੱਚੋਂ ਹੈਗੇ ਪੰਜ ਕੁ ਬੰਦੇ ਜਿਹੜੇ ਰੱਬ ਨੂੰ ਮੰਨਣ ਵਾਲੇ ਨੇ, ਸੇਵਾ ਕਰਨ ਵਾਲੇ ਨੇ। ਐ ਨਿਰਾ ਪੂਰਾ ਨਹੀਂ ਕਹਿੰਦਾ ਵੀ 100% ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਸਿਰ ਤੇ ਹੀ ਚੱਲਦੀ ਆ ਦੁਨੀਆ।
ਤੇ ਸਰਕਾਰ ਨੂੰ 3 ਸਾਲ ਹੋ ਗਏ ਨਵੀਂ ਨੂੰ punjab 'ਚ, ਉਹਦੇ ਕੰਮ ਕਿਵੇਂ ਲੱਗੇ?
ਬਹੁਤ ਵਧੀਆ ਕੰਮ ਕਰਦੀ ਹੈ।
ਕਿਹੜਾ ਕੰਮ ਜ਼ਿਆਦਾ ਪਸੰਦ ਆਇਆ ਤੁਹਾਨੂੰ?
ਸਾਨੂੰ ਤਾਂ ਕੰਮ ਇਹ ਪਸੰਦ ਆ ਵੀ ਜਿਹੜੀ ਆਹ ਨਾ ਟਾਈਮ ਪਾਸ ਹੋਣ ਵਾਲਾ, ਜਾਣੀ ਗਰੀਬ ਆਦਮੀ ਜਿਹੜਾ ਮਜ਼ਦੂਰੀ ਕਰਦਾ, ਜਾਂ ਬਿਜਲੀ ਦਾ ਬਿੱਲ ਮਾਫ ਕਰਤਾ, ਹੋਰ ਕਈ ਗੱਲਾਂ ਵਿਚਾਰੇ ਨੇ ਸੋਹਣੀਆਂ ਕੀਤੀਆਂ ਨੇ। ਹਾਂ, ਜਿਹੜਾ ਨਸ਼ਾ ਨੁਸ਼ਾ ਫੜੀ ਜਾਂਦੇ, ਉਹ ਸਾਲੇ ਸਾਹ ਹੀ ਨਹੀਂ ਲੈਂਦੇ ਹੈਗੇ ਜਿਹੜੇ ਨਸ਼ਾ ਵੇਚਣ ਵਾਲੇ ਨੇ।
ਅੱਛਾ।
ਉਹ ਸਾਹ ਹੀ ਨਹੀਂ ਲੈਂਦੇ, ਕਿਤੇ ਨਾ ਕਿਤੇ ਸਾਲਾ 5 ਕਿਲੋ ਆ ਗਿਆ, ਕਦੇ 20 ਕਿਲੋ ਆ ਗਿਆ, ਕਦੇ 10 ਕਿਲੋ ਆ ਗਿਆ, ਵਿਚਾਰੇ BSF ਵਾਲੇ।
ਨਸ਼ੇ ਵੀ ਬਹੁਤ ਬਹੁਤ ਚੱਲ ਪਏ ਜੀ।
ਬਹੁਤ ਜ਼ਿਆਦਾ ਚੱਲਦੇ ਆ, ਕਹਿੰਦੇ ਤਾਂ ਹੈਗੇ ਖਤਮ ਕਰਤਾ।
ਕੀ ਕਹਿੰਦੇ, ਵੱਧ ਗਿਆ ਕਿ ਘਟ ਗਿਆ ਨਸ਼ਾ ਹੁਣ?
ਨਸ਼ਾ ਤਾਂ ਜਾਣੀ ਹੁਣ ਪਿੰਡਾਂ 'ਚ ਤਾਂ ਘਟ ਗਿਆ, ਪਿੰਡਾਂ 'ਚ ਇੱਕਣ ਘਟਿਆ, ਗੋਲੀਆਂ ਤੇ ਬਾਹਲਾ ਜ਼ੋਰ ਲਾਇਆ ਮੈਡੀਕਲ ਨਸ਼ੇ ਤੇ, ਉਹ ਚੀਜ਼ ਹੈ ਨਹੀਂ ਗੀ ਜਿਹੜੀ ਅੱਗੇ ਸੀ। ਪਹਿਲਾਂ ਚਿੱਟਾ ਹੀ ਖਾ ਕੇ ਮਰਦੇ ਸੀ, ਹੁਣ ਤਾਂ ਉਹ ਰੋਜ਼ ਵਾਲੇ ਬੰਦ ਨਹੀਂ ਹੋਇਆ ਕੁਛ ਵੀ।
ਬੰਦ ਹੋ ਗਿਆ ਹੁਣ? ਅੱਛਾ ਜੀ।
ਬੰਦ ਨਹੀਂ ਹੋਇਆ ਕੁਛ।
ਨਹੀਂ, ਵਧਿਆ ਕਿ ਘਟਿਆ ਪਹਿਲਾਂ ਨਾਲੋਂ?
ਕੀ?
ਨਸ਼ਾ
ਆਉਣ ਦੇ ਵਿੱਚ ਤਾਂ ਵਧਿਆ ਹੋਇਆ।
ਅੱਛਾ।
ਉਹ ਪੀਣ ਦੇ ਵਿੱਚ ਘਟਿਆ ਹੋਊਗਾ।
ਅੱਛਾ, ਵੀ ਆਉਂਦਾ ਜ਼ਿਆਦਾ ਪੀਂਦਾ ਘੱਟ, ਵੀ ਫਿਰ ਉਹ ਘਰੇ ਰੱਖੀ ਜਾਂਦੇ ਨੇ ਲੋਕ।
ਕੀ ਪਤਾ, ਇਹ ਤਾਂ ਗਵਰਨਮੈਂਟ ਨੂੰ ਪਤਾ ਹੋਊਗਾ, ਜਿਹੜੇ ਲੈ ਛਾਪਾ ਮਾਰਦੇ ਨੇ, ਫੜਦੇ ਨੇ।
ਪੀਂਦੇ ਕਿਉਂ ਨਹੀਂ? ਦਿਲ ਨਹੀਂ ਕਰਦਾ ਫਿਰ ਲੋਕਾਂ ਦਾ? ਮਤਲਬ ਕਹਿੰਦੇ ਆਉਂਦਾ ਵੱਧਦਾ ਪਰ ਲੱਗਦਾ ਘੱਟ ਆ।
ਉਹ ਫੜ ਲੈਂਦੇ ਨੇ ਬਾਰਡਰ ਤੇ।
ਅੱਛਾ, ਫੜ ਲੈਂਦੇ ਨੇ।
ਫੜ ਲੈਂਦੇ ਨੇ ਬਾਰਡਰ ਤੇ। ਮੈਂ ਟੈਲੀਵਿਜ਼ਨ ਤੇ ਕਈ ਵਾਰੀ ਦੇਖਿਆ, ਭੱਠੀਆਂ ਦੇ ਸਿੱਟਦੇ ਦੇਖੇ ਨੇ ਪੈਕਟ ਤੇ ਪੈਕਟ।
ਵੀ ਗਰਮ ਕਰਦੇ ਅੱਛਾ, ਸਾੜ ਦਿੰਦੇ ਨੇ, ਮੈਂ ਉਹ ਤੇ ਗਰਮ ਕਰਦੇ।
ਸਾੜ ਦਿੰਦੇ ਨੇ। ਟੈਲੀਵਿਜ਼ਨ ਨਹੀਂ, ਟੈਲੀਵਿਜ਼ਨ ਦੇ ਵਿੱਚ ਦੇਖਿਆ ਕਈ ਵਾਰੀ, ਭੱਠੀਆਂ 'ਚ ਨਾ ਚੱਕ ਨੇ ਪੈਕਟ, ਭੈਣ ਚੋ ਵਿੱਚ ਦੀ ਵਿੱਚ ਨਸ਼ੇ ਨੂੰ ਕਰ ਦਿੰਦੇ ਨੇ ਵੀ ਕਿਸੇ ਦੇ ਧੱਕੇ ਨਾ ਚੜੇ ਕਿਸੇ ਨੂੰ।
ਤੇ ਕਿਹੜਾ ਕੰਮ ਤੁਹਾਨੂੰ ਨਹੀਂ ਪਸੰਦ ਆਇਆ?
ਨਹੀਂ ਪਸੰਦ, ਜਿੰਨਾ ਚਿਰ ਜ਼ਿੰਦਗੀ ਮੈਂ 91 ਦਾ ਭਰਤੀ ਹੋਇਆ ਇੱਥੇ।
ਕਾਹਦੇ? ਕੁਲੀ?
ਇੱਥੇ ਕੁਲੀ ਦੇ ਕੰਮ ਕਰਦਾ, ਵਜਨ ਚੱਕਣ ਦਾ।
ਠੀਕ ਹੈ, ਠੀਕ ਹੈ।
ਤੇ ਆਪਾਂ ਨੂੰ ਤਾਂ ਇਹੀ ਪਸੰਦ ਆ, ਰੋਟੀ ਪਾਣੀ ਵਧੀਆ ਚੱਲੀ ਜਾਂਦਾ।
ਨਹੀਂ, ਨਹੀਂ ਪਸੰਦ ਕਿਹੜਾ?
ਨਹੀਂ ਪਸੰਦ ਤਾਂ ਯਾਰ ਆਪਾਂ ਕਹਿ ਨਹੀਂ ਸਕਦੇ, ਕੰਮ ਤਾਂ ਕੋਈ ਮਾੜਾ ਨਹੀਂ ਹੁੰਦਾ।
ਪਸੰਦ ਨੇ।
ਕੰਮ ਤਾਂ ਕੋਈ ਮਾੜਾ ਨਹੀਂ ਹੁੰਦਾ।
ਅੱਛਾ ਜੀ।
ਕੰਮ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ ਹੈਗੇ ਕਿ ਕੰਮ ਤਾਂ ਹਰ ਇੱਕ ਚੰਗਾ ਹੀ ਹੁੰਦਾ, ਦੋ ਪੈਸੇ ਦੇਣ ਵਾਲਾ ਹੋਵੇ, ਇਹ ਨਹੀਂ ਵੀ ਬਲੈਕ ਕਰਨ ਵਾਲਾ ਹੋਵੇ।
ਹਾਂ, ਇੱਜ਼ਤ ਵਾਲਾ ਕੰਮ।
ਇੱਜ਼ਤ ਵਾਲਾ ਕੰਮ ਹੋਵੇ, ਦੋ ਪੈਸੇ ਬੱਚਿਆਂ ਜਾ ਕੇ।
ਤੁਸੀਂ ਮਿਹਨਤ ਵਾਲਾ ਕੰਮ ਕਰਦੇ ਹੋ, ਇੰਨੀ ਉਮਰ ਹੋ ਗਈ ਤਾਂ ਵੀ ਮਿਹਨਤ ਕਰਦੇ ਹੋ ਸਰੀਰ।
ਹੁਣ ਇੱਥੋਂ ਦੋ ਪੈਸੇ ਲੈ ਕੇ ਜਾਂਦੇ ਆ, ਚਾਹੇ 100 ਲੈ ਕੇ ਜਾਂਦੇ ਆ, ਚਾਹੇ 500 ਲੈ ਕੇ ਜਾਂਦੇ ਆ, ਇਹ ਨਹੀਂ ਹੈਗਾ ਵੀ ਸਾਨੂੰ ਡਰ ਆ ਰਸਤੇ 'ਚ।
ਨੌਜਵਾਨ ਜਿਹੜੇ ਅੱਜ ਕੱਲ੍ਹ ਕੰਮ ਨਹੀਂ ਕਰਦੇ, ਤੁਸੀਂ ਦੇਖ ਲਓ 67 ਸਾਲ ਦੇ ਹੋ ਕੇ ਵੀ ਐ ਵਜਨ ਚੱਕਦੇ ਹੋ ਹਨਾ, ਵੀ ਉਹਨਾਂ ਲੋਕਾਂ ਲਈ ਉਦਾਹਰਨ ਹੋ ਇੱਕ ਤੁਸੀਂ, ਵੀ ਉਹਨਾਂ ਲੋਕਾਂ ਨੂੰ ਕੀ ਤੁਸੀਂ ਦੇਣਾ ਚਾਹੋਗੇ?
ਚੱਕਦੇ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜਿਹੜਾ ਬੱਚਾ ਨਾ ਘਰ ਦੇ ਵਿੱਚ ਮਾਂ ਪਿਓ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਰੀ। ਜਦੋਂ ਬੱਚਾ ਪਲਦਾ ਨਾ, ਉਹ ਤੇ ਕੰਟਰੋਲ ਰੱਖੋ, ਜਿੱਧਰ ਜਾਂਦਾ ਪੈਸੇ ਦਿੰਦੇ ਹੋ ਉਹਦਾ ਪਤਾ ਲਵੋ ਵੀ ਕਿੱਥੇ ਜਾਂਦਾ, ਕੀ ਖਾਂਦਾ, ਇਹ ਕਿਤੇ ਗਲਤ ਜਗ੍ਹਾ ਤਾਂ ਨਹੀਂ ਜਾਂਦਾ।
ਗਲਤ ਜਗ੍ਹਾ ਤਾਂ ਨਹੀਂ
ਉਹਦੀ ਗੱਲ ਨਾ ਮੰਨੋ ਬੱਚੇ ਦੀ।
ਕੋਈ ਗੱਲ ਨਾ ਮੰਨੋ।
14-15 ਸਾਲ ਤੱਕ ਗੱਲ ਨਾ ਮੰਨੋ ਉਹਦੀ, ਬੱਚੇ ਦੀ, ਆਪਦੀ ਲਹਿਰ ਤੇ ਚਲਾਓ ਉਹਨੂੰ।
ਨਹੀਂ ਵੀ ਗੱਲ ਨਾ ਮੰਨੋ ਮਤਲਬ ਵੀ ਕੋਈ ਵੀ ਗੱਲ ਨਾ ਮੰਨੋ?
ਕੋਈ ਵੀ ਗੱਲ ਨਾ ਮੰਨੋ, ਗਲਤ ਆ।
ਅੱਛਾ।
ਜਿਵੇਂ ਹੁਣ ਉਹ ਜਾਂਦਾ, ਵੀਡੀਓ ਗੇਮ ਦੇਖ ਲਈ, ਵੀਡੀਓ ਫਿਲਮ ਦੇਖ ਲਈ, ਫਲਾਨਾ ਦੇਖ ਲਿਆ, ਢਿਮਕਾ ਦੇਖ ਲਿਆ।
ਜਿੱਦ ਨਾ ਮੰਨੋ।
ਨਾ ਨਾ, ਉਹਨੂੰ ਚੀਜ਼ ਨਾ ਲੈ ਕੇ ਦੋ, ਉਹ ਨਾ ਚੀਜ਼ ਨਾ ਲੈ ਕੇ ਦੋ ਉਹਨੂੰ ਉਹਦੀ ਮਰਜ਼ੀ ਦੀ।
ਉਹ ਨਾ ਮੰਨੋ। ਅੱਛਾ।
ਜੇ ਜਿੱਦ ਕਰਦਾ ਉਹ।
ਅੱਛਾ ਜੀ।
ਸਮਝ ਗਏ ਨਾ?
ਵੀ ਸਹੀ ਰੱਖਣਾ।
ਹਾਂ, ਜੇ ਸਹੀ ਰੱਖਣਾ। ਚੱਲ।
ਜੇ ਸਹੀ ਰੱਖਣਾ ਨਾ, ਉਹਦੀ ਜਿੱਦ ਨਾ ਪਕਾਓ, ਕੰਟਰੋਲ ਰੱਖੋ ਉਹਦੇ ਪੈਸੇ ਤੇ, ਕੰਟਰੋਲ ਰੱਖੋ ਉਹਨੂੰ। ਜਾਣ ਜਦੋਂ ਜਾਂਦਾ ਦੁਕਾਨ ਤੇ, ਉਹਦੇ ਪਿੱਛੇ ਜਾਓ, ਉਹਦਾ ਪਤਾ ਲਓ ਵੀ ਕੀ ਖਾਂਦਾ ਇਹ, ਠੀਕ ਹੈ ਨਾ? ਜੇ ਤੁਸੀਂ ਬੱਚੇ ਦੀ ਜ਼ਿੰਦਗੀ ਬਣਾਉਣੀ ਆ, ਜੇ ਤੁਸੀਂ ਬੱਚੇ ਨੂੰ ਖੂਹ 'ਚ ਹੀ ਸਿੱਟਣਾ, ਪਹਿਲਾਂ ਹੀ ਸਿੱਟ ਦਿਓ।
ਹਾਂ, ਫਿਰ ਜਿਵੇਂ ਮਰਜ਼ੀ।
ਹਾਂਜੀ ਹਾਂਜੀ।
ਤੇ ਸਰਕਾਰ ਨੂੰ ਉਹਦੇ ਕੰਮਾਂ ਲਈ 10 ਚੋਂ ਕਿੰਨੇ ਨੰਬਰ ਦਵੋਗੇ?
ਕਿਹਨੂੰ?
ਸਰਕਾਰ ਨੂੰ।
ਆਪਾਂ ਤਾਂ ਸਾਰੇ ਹੀ ਨੰਬਰ ਦੇਣ ਨੂੰ ਰਾਜੀ ਹਾਂ, ਜਿਹੜਾ ਚੰਗਾ ਕੰਮ ਕਰਦਾ।
ਬਹੁਤ ਵਧੀਆ, ਧੰਨਵਾਦ ਜੀ।
ਤਾਂ ਸਾਰੇ ਨੰਬਰ ਦੇਣ ਨੂੰ ਤਿਆਰ ਆ। ਕਿਉਂ? ਜਿਹੜਾ ਚੰਗਾ ਕੰਮ ਕਰਦਾ ਚੰਗਾ ਹੀ ਆ, ਜਿਹੜਾ ਝੂਠ ਬੋਲਦਾ ਉਹਨੇ 100 ਝੂਠ ਬੋਲਣਾ, ਜਿਹੜਾ ਸੱਚ ਬੋਲਦਾ ਉਹਨੇ ਪੈ ਇੱਕੋ ਹੀ ਬੋਲਣਾ, ਇੱਕੋ ਹੀ ਬੋਲਣਾ।
ਸੋ ਇਹ ਸੀ ਲੁਧਿਆਣਾ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਆ। ਲੁਧਿਆਣਾ ਵਾਸੀ ਨਹੀਂ ਕਹਿ ਸਕਦੇ, ਬੱਸ ਸਟੈਂਡ ਤੇ ਖੜੇ ਆ। ਇੱਥੇ ਪੂਰੇ punjab ਤੋਂ ਹੀ, punjab ਕੀ ਹੋਰ ਨੇੜੇ ਤੇੜੇ ਦੀਆਂ ਜੋ punjab ਨਾਲ ਸਰਹੱਦਾਂ ਲੱਗਦੀਆਂ ਨੇ, ਉਹਨਾਂ ਸਟੇਟਾਂ ਤੋਂ ਵੀ ਲੋਕ ਆਉਂਦੇ ਜਾਂਦੇ ਨੇ। ਸੋ ਉਹਨੂੰ ਕੀ ਸੋਚਦੇ ਨੇ ਸਰਕਾਰ ਬਾਰੇ ਤੁਸੀਂ ਸੁਣ ਹੀ ਲਿਆ, ਤੇ ਤੁਸੀਂ ਸਰਕਾਰ ਨੂੰ 10 ਦੇ ਵਿੱਚੋਂ ਕਿੰਨੇ ਨੰਬਰ ਦਵੋਗੇ ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਓਨੇ ਸਮੇਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।